ਬਹੁਤ ਵਿਛੋੜਾ ਹੋਇਆ ਹੈ ਸਾਡਾ, ਉਹ ਪੂਰਾ ਨਹੀਂ ਹੋ ਸਕਦਾ। ਜਿਹੜਾ ਦਰਦ ਆ ਸਾਡਾ ਪੂਰਾ ਨਹੀਂ ਹੋ ਸਕਦਾ। ਉਹ ਮੇਰੇ 20-25 ਸਾਲ ਤੋਂ ਕਰੀਬ, 25 ਸਾਲ ਤੋਂ ਕਰੀਬ ਕਰੀਬ ਸਾਡੀ ਦੁੱਖ ਸੁੱਖ ਦੇ ਸਾਥੀ, ਦੁੱਖ 'ਚ ਵੀ ਸੁੱਖ 'ਚ ਵੀ ਆਉਣਾ ਜਾਣਾ। ਮੇਰੀ ਦੁਕਾਨ ਹੈ ਗਿੱਦੜਬਾਹੇ ਕਰਿਆਨਾ ਸ਼ਾਪ ਦੀ, ਔਰ 25 ਸਾਲ ਤੋਂ ਲਗਾਤਾਰ ਮੈਂ ਹੋਰ ਕਿਸੇ ਸ਼ਾਪ 'ਤੇ ਨਹੀਂ ਜਾ ਕੇ ਬੈਠਦੇ ਸੀ, ਜਦ ਕਿ ਮੇਰੇ ਕੋਲ ਆ ਕੇ ਉਹਨੇ ਘੰਟਾ 2 ਘੰਟੇ ਲਗਾ ਕੇ ਜਾਣੇ ਹੀ ਜਾਣੇ ਹੈ। ਔਰ ਦੁੱਖ ਸੁੱਖ ਜੋ ਸੀ ਮੇਰੇ ਨਾਲ ਹੀ ਸਾਂਝਾ ਕਰਦੇ ਸੀ। ਉਹ ਹੋਰ ਗਿੱਦੜਬਾਹੇ 'ਚ ਉਹ ਕਿਸੇ ਨਾਲ ਨਹੀਂ ਉਹਦਾ ਸੰਪਰਕ ਰੱਖਦੇ ਸੀ, ਸਿਰਫ ਮੇਰੇ ਨਾਲ ਹੀ ਸੰਪਰਕ ਰੱਖਦੇ ਸੀਗੇ।
ਸੋ ਕਿਸ ਤਰੀਕੇ ਦਾ ਉਹਨਾਂ ਦਾ ਸੁਭਾਅ ਸੀਗਾ?
ਉਹਨਾਂ ਦਾ ਸੁਭਾਅ ਇੱਕ ਦਿਆਲੂ ਸੀ, ਕਿਸੇ ਨਾਲ ਉਹਦਾ ਕੋਈ ਮਤਲਬ ਕਿਸੇ ਦੀ ਕੋਈ ਨਿੰਦਿਆ ਚੁਗਲੀ ਜਾਂ ਕੋਈ ਹੋਰ ਕਿਸੇ ਨਾਲ ਕੁਛ ਨਹੀਂ ਸੀ। ਉਹਨਾਂ ਨੇ ਆਪਦਾ ਮਤਲਬ ਰੱਖਣਾ ਬਸ।
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੁਸੀਂ ਵੇਖ ਰਹੇ ਹੋ। ਜਿਵੇਂ ਕਿ ਸਭ ਨੂੰ ਪਤਾ ਹੈ, Gurdas Maan ਜੀ ਦੇ ਛੋਟੇ ਭਰਾ Gurpanth Singh Maan ਜੀ ਦਾ ਦੇਹਾਂਤ ਹੋ ਗਿਆ। ਸੋ ਅੰਤਿਮ ਸੰਸਕਾਰ ਮੌਕੇ ਉਹਨਾਂ ਦੇ ਬਚਪਨ ਦੇ ਦੋਸਤ ਜੋ ਰਹੇ ਆ, ਨੰਦ ਲਾਲ ਜੀ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕੀ ਜਜ਼ਬਾਤ ਹੈ ਤੁਹਾਡੇ ਅੱਜ ਤੁਹਾਡੇ ਜੋ ਬਚਪਨ ਦੇ ਦੋਸਤ ਸੀਗੇ ਉਹਨਾਂ ਨੂੰ ਤੁਸੀਂ ਅੰਤਿਮ ਵਿਦਾਈ ਦੇਣ ਆਏ ਹੋ, ਅੰਤਿਮ ਸੰਸਕਾਰ ਕਰਨ ਵੇਲੇ?
ਉਹ ਮੇਰੇ 20-25 ਸਾਲ ਤੋਂ ਕਰੀਬ, 25 ਸਾਲ ਤੋਂ ਕਰੀਬ ਕਰੀਬ ਸਾਡੀ ਦੁੱਖ ਸੁੱਖ ਦੇ ਸਾਥੀ, ਦੁੱਖ 'ਚ ਵੀ ਸੁੱਖ 'ਚ ਵੀ ਆਉਣਾ ਜਾਣਾ। ਮੇਰੀ ਦੁਕਾਨ ਹੈ ਗਿੱਦੜਬਾਹੇ ਕਰਿਆਨਾ ਸ਼ਾਪ ਦੀ, ਔਰ 25 ਸਾਲ ਤੋਂ ਲਗਾਤਾਰ ਮੈਂ ਹੋਰ ਕਿਸੇ ਸ਼ਾਪ 'ਤੇ ਨਹੀਂ ਜਾ ਕੇ ਬੈਠਦੇ ਸੀ, ਜਦ ਕਿ ਮੇਰੇ ਕੋਲ ਆ ਕੇ ਉਹਨੇ ਘੰਟਾ 2 ਘੰਟੇ ਲਗਾ ਕੇ ਜਾਣੇ ਹੀ ਜਾਣੇ ਹੈ। ਔਰ ਦੁੱਖ ਸੁੱਖ ਜੋ ਸੀ ਮੇਰੇ ਨਾਲ ਹੀ ਸਾਂਝਾ ਕਰਦੇ ਸੀ। ਉਹ ਹੋਰ ਗਿੱਦੜਬਾਹੇ 'ਚ ਉਹ ਕਿਸੇ ਨਾਲ ਨਹੀਂ ਉਹਦਾ ਸੰਪਰਕ ਰੱਖਦੇ ਸੀ, ਸਿਰਫ ਮੇਰੇ ਨਾਲ ਹੀ ਸੰਪਰਕ ਰੱਖਦੇ ਸੀਗੇ।
ਸੋ ਕਿਸ ਤਰੀਕੇ ਦਾ ਉਹਨਾਂ ਦਾ ਸੁਭਾਅ ਸੀਗਾ?
ਉਹਨਾਂ ਦਾ ਸੁਭਾਅ ਇੱਕ ਦਿਆਲੂ ਸੀ, ਕਿਸੇ ਨਾਲ ਉਹਦਾ ਕੋਈ ਮਤਲਬ ਕਿਸੇ ਦੀ ਕੋਈ ਨਿੰਦਿਆ ਚੁਗਲੀ ਜਾਂ ਕੋਈ ਹੋਰ ਕਿਸੇ ਨਾਲ ਕੁਛ ਨਹੀਂ ਸੀ। ਉਹਨਾਂ ਨੇ ਆਪਦਾ ਮਤਲਬ ਰੱਖਣਾ ਬਸ, ਆਉਣਾ ਸਿੱਧਾ ਸਿੱਧਾ ਘਰ ਜਾਣਾ ਜਾਂ ਮੇਰੇ ਕੋਲ ਬੈਠਣਾ ਘੰਟਾ 2 ਘੰਟੇ। ਮਤਲਬ ਇੱਕ ਨਿੱਘੇ ਸੁਭਾਅ ਦੇ ਬਹੁਤ ਵਧੀਆ ਇਨਸਾਨ ਸੀ ਉਹ, ਜਿਹੜੇ ਕਿ ਸਾਡਾ ਬਹੁਤ ਵਿਛੋੜਾ ਹੋਇਆ ਹੈ ਸਾਡਾ, ਉਹ ਪੂਰਾ ਨਹੀਂ ਹੋ ਸਕਦਾ। ਜਿਹੜਾ ਦਰਦ ਆ ਸਾਡਾ ਪੂਰਾ ਨਹੀਂ ਹੋ ਸਕਦਾ ਉਹ।
ਅੱਛਾ, ਜਿੱਦਾਂ ਹੁਣ ਆਖਰੀ ਸਮੇਂ 'ਚ ਉਹ ਬਿਮਾਰ ਚੱਲ ਰਹੇ ਸੀਗੇ ਤਾਂ ਤੁਹਾਡੀ ਮੁਲਾਕਾਤ ਹੋਈ ਸੀ ਇਸ ਸਮੇਂ ਦੇ ਦੌਰਾਨ?
ਜੀ ਹਾਂ, WhatsApp 'ਤੇ ਕਾਲ ਹੋਈ ਸੀ ਉਹਨਾਂ ਨੇ, ਪਰਸੋਂ ਹੀ ਹੋਈ ਸੀ ਉਹ। ਪਰਸੋਂ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ ਹੈ, ਜਦ ਕਿ ਉਹਨਾਂ ਨੇ ਕਿਹਾ ਵੀ ਇਹ ਕੌਣ ਹੈ, ਇਹਨਾਂ ਦੇ ਨਾਲ ਉਹਨਾਂ ਦੇ ਰਿਸ਼ਤੇਦਾਰ ਖੜ੍ਹੇ ਸੀ, ਕਹਿੰਦੇ ਕੌਣ ਹੈ, ਕਹਿੰਦੇ ਨੰਦ ਲਾਲ ਜੀ ਹੈ। ਮਤਲਬ ਕਹਿਣ ਦਾ ਵੀ ਉਹ ਸਿਰਫ ਮੈਨੂੰ ਹੀ ਮਤਲਬ ਦੇਖੋ ਕਹਿਣਾ ਦਾ ਕੀ ਕਹਿਣਾ, ਪਰ ਮੇਰੇ ਨਾਲ ਬਹੁਤ ਜ਼ਿਆਦਾ ਪ੍ਰੇਮ ਕਰਦੇ ਸੀ ਉਹ, ਬਹੁਤ ਜ਼ਿਆਦਾ ਪਿਆਰ ਕਰਦੇ ਸੀ ਉਹ। ਅਤੇ ਇਹ ਜਿਹੜਾ ਵਿਛੋੜਾ ਅਸੀਂ ਨਹੀਂ ਭੁੱਲ ਸਕਦੇ ਉਹਨਾਂ ਦਾ। ਉਹ ਇੱਕ ਸੀਟ ਉਹਨਾਂ ਦੇ ਮੇਰੀ ਉਹਦੇ ਖਾਲੀ ਕਰਤੀ ਦੁਕਾਨ ਦੇ ਉੱਪਰ, ਜਿੱਥੋਂ ਬੈਠਦੇ ਸੀ ਉਹ ਸੀਟ ਖਾਲੀ ਕਰਤੀ ਉਹਨਾਂ ਨੇ।
ਤੁਹਾਡੀ ਕੋਈ ਖਾਸ ਯਾਦ ਰਹੀ ਹੋਵੇ ਉਹਨਾਂ ਦੇ ਨਾਲ, ਜੋ ਤੁਹਾਨੂੰ ਹਮੇਸ਼ਾ ਜਦੋਂ ਯਾਦ ਕਰੋ ਤਾਂ ਇੱਕ ਮੁਸਕਰਾਹਟ ਚਿਹਰੇ ਤੇ ਆਈ ਜਾਂਦੀ ਹੈ?
ਉਹਨਾਂ ਦੀ ਯਾਦ ਕੀ ਗਿਣਾਵਾਂ ਜੀ, ਇੰਨੀਆਂ ਯਾਦਾਂ ਨੇ ਜਿਹਦਾ ਹਿਸਾਬ ਦਾ ਕੋਈ ਨਹੀਂ ਜੀ। ਅਸੀਂ ਜਿੱਥੇ ਵੀ ਕੋਈ ਵਿਆਹ ਸ਼ਾਦੀ 'ਤੇ ਜਾਣਾ, ਇਕੱਠੇ ਜਾਣਾ, ਜੋ ਵੀ ਦੁੱਖ ਸੁੱਖ ਸਾਂਝਾ ਕਰਨਾ ਇਕੱਠੇ ਕਰਨਾ ਬੈਠ ਕੇ। ਇਸ ਵਾਸਤੇ ਉਹਨਾਂ ਦਾ ਹੁਣ ਨਹੀਂ ਪੂਰਾ ਹੋ ਸਕਦਾ ਜੀ, ਵਿਚਾਰਾ ਨਹੀਂ ਪੂਰਾ ਹੋ ਸਕਦਾ ਜੀ ਉਹਨਾਂ ਦਾ ਵਿਚਾਰਾ।